ਗੱਲ ਕਰਦੇ ਹਾਂ jathedar gurdev singh kaunke ਦੇ ਮਾਮਲੇ ਦੀ। ਅਕਾਲ ਤਖਤ ਸਾਹਿਬ ਨੇ ਪੁਰਾਣੀ ਰਿਪੋਰਟ ਦਾ ਨੋਟਿਸ ਲਿਆ ਹੈ। ਸ਼੍ਰੋਮਣੀ ਕਮੇਟੀ ਨੂੰ ਇਸ ਮਾਮਲੇ 'ਚ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਨੇ। ਜ਼ਿੰਮੇਵਾਰ ਪੁਲਿਸ ਅਧਿਕਾਰੀਆਂ ਦੇ ਖਿਲਾਫ ਉਹਨਾਂ ਕਿਹਾ ਕਿ ਕਾਰਵਾਈ ਕਰਵਾਓ। ਜਥੇਦਾਰ ਅਕਾਲ ਤਖਤ ਸਾਹਿਬ ਦਾ ਇਹ ਬਿਆਨ ਹੈ। 1992 ਦੇ ਵਿੱਚ ਭਾਈ ਕਾਉਂਕੇ ਤੇ ਪੁਲਿਸ ਨੇ ਅਣਮਨੁੱਖੀ ਤਸ਼ੱਦਦ ਕੀਤਾ ਸੀ ਔਰ ਭਾਈ ਕਾਉਂਕੇ ਨੂੰ ਅਣਮਨੁੱਖੀ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤਾ ਗਿਆ ਸੀ। ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਇਹ ਗੱਲ ਕਹੀ ਗਈ। ਉਹਨਾਂ ਕਿਹਾ ਕਿ 1998 ਚ ਪੁਲਿਸ ਵੱਲੋਂ ਕੀਤੀ ਜਾਂਚ ਰਿਪੋਰਟ ਦਾ ਉਹਨਾਂ ਨੇ ਹਵਾਲਾ ਦਿੱਤਾ। ਐਸਜੀਪੀਸੀ ਨੇ ਕਿਹਾ ਕਿ ਕਾਨੂੰਨੀ ਟੀਮ ਇਸ ਮਾਮਲੇ ਨੂੰ ਦੇਖ ਰਹੀ ਹੈ। ਐਸਜੀਪੀਸੀ ਵੱਲੋਂ ਤੱਥ ਜੁਟਾਏ ਜਾ ਰਹੇ ਨੇ ਔਰ FIR ਦਰਜ ਕਰਵਾਉਣ ਦੀ ਪ੍ਰਕਿਰਿਆ ਐਸਜੀਪੀਸੀ ਨੇ ਆਰੰਭ ਦਿੱਤੀ ਹੈ।
ਜੋ ਉਸ ਸਮੇਂ ਇੱਕ ਆਈਜੀ ਤਿਵਾੜੀ ਜਿਹੜੀ ਆ, ਜਿਹੜੇ ਅਫਸਰ ਸੀ, ਉਹਨਾਂ ਦੇ ਨਾਮ ਦੇ ਉੱਤੇ ਇੱਕ ਜਾਂਚ ਕਮੇਟੀ ਬਣਾਈ ਗਈ, ਤਾਂ ਉਸ ਰਿਪੋਰਟ ਜਿਹੜੀ ਹੈ ਉਹ ਅੱਜ ਜਨਤਕ ਹੋਈ ਹੈ ਤੇ ਕੁਝ ਸੰਸਥਾਵਾਂ ਨੇ, ਮਨੁੱਖੀ ਅਧਿਕਾਰ ਸੰਸਥਾਵਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਉਹ ਰਿਪੋਰਟ ਸੌਂਪੀ ਹੈ। ਕਾਨੂੰਨੀ ਜਿਹੜੀ ਹੈ ਕਮੇਟੀ ਆ, ਉਹਨਾਂ ਨੂੰ ਇਹ ਹੁਕਮ ਕਰ ਦਿੱਤਾ ਗਿਆ ਕਿ ਇਸ ਮਾਮਲੇ ਦੀ ਪੜਤਾਲ ਕਰਦੇ ਹਾਂ, ਕਾਨੂੰਨੀ ਤੌਰ ਤੇ ਇਹਨਾਂ ਦੇ ਤੱਥ ਇਕੱਠੇ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਹੈ FIR ਦਰਜ ਕਰਨ ਦਾ ਜੋ ਪ੍ਰੋਗਰਾਮ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਰੰਭ ਕਰ ਦਿੱਤਾ ਗਿਆ। ਸੋ ਇਹ ਹੁਕਮ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਜੋ ਆਏ ਆ, ਉਹਨਾਂ ਨੂੰ ਪੂਰਨ ਤੌਰ ਤੇ ਉਹਨਾਂ ਤੇ ਫੁੱਲ ਚੜਾਉਂਦਿਆਂ ਹੋਇਆਂ ਉਹਨਾਂ ਹੁਕਮਾਂ ਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਨੂੰਨੀ ਲੜਾਈ ਜਿਹੜੀ ਹੈ FIR ਦਰਜ ਕਰਨ ਦੀ ਤੇ ਉਸ ਤੋਂ ਬਾਅਦ ਪਰਿਵਾਰ ਦੇ ਸਹਿਯੋਗ ਨਾਲ ਜਿਸ ਤਰ੍ਹਾਂ ਉਹਨਾਂ ਦਾ ਪਰਿਵਾਰ ਦਾ ਹੁਕਮ ਹੋਏਗਾ ਉਸ ਨੂੰ ਨਾਲ ਲੈ ਕੇ ਅਗਲੀ ਲੜਾਈ ਜਿਹੜੀ ਹੈ ਇਹ ਲੜੀ ਜਾਵੇਗੀ।
ਤਾਂ ਅਸਲ ਦੇ ਵਿੱਚ bhai gurdev singh kaunke ਦੀ ਕਹਾਣੀ ਕੀ ਹੈ? Gurdev Singh Kaunke ਨੂੰ 20 ਦਸੰਬਰ 1992 ਨੂੰ ਪੁਲਿਸ ਨੇ ਚੱਕਿਆ ਸੀ। ਲੋਕਾਂ ਦੇ ਦਖਲ ਤੋਂ ਬਾਅਦ ਭਾਈ ਕਾਉਂਕੇ ਨੂੰ ਛੱਡ ਦਿੱਤਾ ਗਿਆ ਔਰ ਦੁਬਾਰਾ 25 ਦਸੰਬਰ 1992 ਨੂੰ ਪੁਲਿਸ ਨੇ ਉਹਨਾਂ ਨੂੰ ਚੱਕ ਲਿਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਪਤਾ ਨਹੀਂ ਚੱਲਿਆ। 2 ਜਨਵਰੀ 1993 ਨੂੰ ਕਤਲ ਕੇਸ ਦੇ ਵਿੱਚ ਭਾਈ ਕਾਉਂਕੇ ਦੀ ਗ੍ਰਿਫਤਾਰੀ ਦਿਖਾਈ ਗਈ। ਫਿਰ ਪੁਲਿਸ ਨੇ ਭਾਈ ਕਾਉਂਕੇ ਨੂੰ ਭਗੌੜਾ ਕਰਾਰ ਦਿੱਤਾ। 1998 ਚ ਭਾਈ ਕਾਉਂਕੇ ਦੇ ਕੇਸ 'ਚ ਪੁਲਿਸ ਜਾਂਚ ਹੋਈ। ਜਾਂਚ ਰਿਪੋਰਟ 'ਚ ਪੁਲਿਸ ਦੀ ਕਹਾਣੀ ਨੂੰ ਰੱਦ ਕਰ ਦਿੱਤਾ ਗਿਆ। ਜਾਂਚ ਰਿਪੋਰਟ 'ਚ ਭਾਈ ਕਾਉਂਕੇ ਦੇ ਭੱਜਣ ਦੀ ਕਹਾਣੀ ਤੇ ਵੀ ਸਵਾਲ ਚੱਕੇ ਗਏ ਸੀ। ਸਾਡੇ ਨਾਲ ਮੀਡੀਆ ਐਡਵਾਈਜ਼ਰ ਟੂ ਜਥੇਦਾਰ ਅਕਾਲ ਤਖਤ ਸਾਹਿਬ ਤਲਵਿੰਦਰ ਸਿੰਘ ਬੁੱਟਰ ਮੌਜੂਦ ਨੇ, ਫੋਨ ਲਾਈਨ ਤੇ ਜੁੜੇ ਨੇ। ਬੁੱਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਇਹ ਜਾਨਣਾ ਚਾਹਾਂਗੇ ਕਿ ਹੁਣ ਇਹ ਮਾਮਲਾ ਖੋਲਣ ਦੀ ਵਜ੍ਹਾ ਕੀ ਹੈ?
ਧੰਨਵਾਦ ਜੀ। ਦੇਖੋ, ਜਿਹੜੀ ਤਿਵਾੜੀ ਸਾਹਿਬ ਦੀ ਰਿਪੋਰਟ ਸੀਗੀ, ਜਿਹੜੀ ਇਸ ਸਮੇਂ ਦੇ ਜਿਹੜੇ 1998 ਦੇ ਵਿੱਚ ADGP security ਸੀਗੇ ਉਹਨਾਂ ਦੀ ਰਿਪੋਰਟ ਨੂੰ ਲੈ ਕੇ ਜਿਹੜਾ ਕੁਝ ਦਿਨ ਪਹਿਲਾਂ RTI ਰਾਹੀਂ ਇੱਕ ਮਨੁੱਖੀ ਅਧਿਕਾਰ ਸੰਗਠਨ ਨੇ ਉਹ ਰਿਪੋਰਟ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਤੇ ਸੌਂਪੀ ਸੀ ਔਰ ਇਹ ਡਿਮਾਂਡ ਕੀਤੀ ਸੀ ਕਿ ਇਸ ਜਿਹੜਾ ਭਾਈ Gurdev Singh Kaunke ਦਾ ਰਹੱਸਮਈ ਤਰੀਕੇ 'ਚ ਹੋਇਆ ਕਤਲ ਔਰ ਅਜੇ ਤੱਕ ਪੁਲਿਸ ਦੇ ਰਿਕਾਰਡ ਦੇ ਵਿੱਚ ਉਹਨਾਂ ਨੂੰ ਭਗੌੜਾ ਹੀ ਐਲਾਨਿਆ ਹੋਇਆ ਕਿ ਇਹਦੇ ਬਾਰੇ ਜਿਹੜੀ ਆ ਉਹ ਤਿਵਾੜੀ ਸਾਹਿਬ ਦੀ ਜਿਹੜੀ ਰਿਪੋਰਟ ਆ ਸਮੇਂ ਦੇ ADGP ਦੀ, ਉਹਨਾਂ ਦੇ ਉੱਤੇ ਜਿਹੜਾ ਉਹ ਅਗਲੀ ਕਾਰਵਾਈ ਜਿਹੜੀ ਆ ਜੋ ਆ ਕੀਤੀ ਜਾਵੇ।
ਜੀ, ਜੀ। ਹੂੰ ਹੂੰ
ਸੋ ਉਹਦੇ ਕਰਕੇ ਜਿਹੜੀ ਉਹ ਰਿਪੋਰਟ ਅਕਾਲ ਤਖਤ ਸਾਹਿਬ ਤੇ ਪੁੱਜਣ ਤੋਂ ਬਾਅਦ ਸਿੰਘ ਸਾਹਿਬ ਨੇ ਜਿਹੜਾ ਵੱਖ-ਵੱਖ ਕਾਨੂੰਨੀ ਪਹਿਲੂਆਂ ਤੋਂ ਉਸ ਰਿਪੋਰਟ ਦੇ ਤੱਥਾਂ ਨੂੰ ਵੈਰੀਫਾਈ ਕਰਨ ਔਰ ਉਹਦੇ ਵਿਚਲੇ ਤੱਥਾਂ ਦੇ ਆਧਾਰ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਅਤੇ ਦੋਸ਼ੀਆਂ ਦੇ ਖਿਲਾਫ ਜਿਹੜਾ ਪੁਲਿਸ ਕੋਲ ਕਤਲ ਦਾ ਮੁਕੱਦਮਾ ਦਰਜ ਕਰਵਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜੇ ਆਦੇਸ਼ ਦੇ ਦਿੱਤੇ।
ਹੂੰ ਹੂੰ ਤੇ ਉਹ ਜਿਹੜੀ ਰਿਪੋਰਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ 'ਚ ਇਹ ਸਫੀਸ਼ੀਐਂਟ ਸਬੂਤ ਹੈਗੇ ਆ ਕਿ ਉਸ ਨੂੰ ਕਤਲ ਦਾ ਮਾਮਲਾ ਦਰਜ ਕਰਵਾਇਆ ਜਾ ਸਕੇ?
ਜੀ ਦੇਖੋ, ਜਿੱਥੋਂ ਤੱਕ ਜਿਹੜਾ ਰਿਪੋਰਟ ਦਾ ਸਵਾਲ ਹੈ, ਰਿਪੋਰਟ ਦੇ ਵਿੱਚ ਤੇ ਕੁਝ ਐਵੀਡੈਂਸ ਦੇ ਆਧਾਰ ਦੇ ਉੱਤੇ ਉਹ ਭਾਈ Gurdev Singh Kaunke ਨੂੰ ਪੁਲਿਸ ਦੁਆਰਾ ਜਿਹੜਾ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਐਲਾਨਿਆ ਗਿਆ ਸੀ ਤੇ ਉਹਦੇ ਆਧਾਰ ਤੇ ਭਗੌੜਾ ਕਰਾਰ ਦਿੱਤਾ ਸੀ, ਉਸ ਕਹਾਣੀ ਨੂੰ ਝੁਠਲਾਇਆ ਔਰ ਇਹ ਗੱਲ ਉਹ ਰਿਪੋਰਟ ਦੇ ਵਿੱਚ ਕਹੀ ਆ ਗਵਾਹਾਂ ਦੇ ਬਿਆਨਾਤ ਦੇ ਆਧਾਰ ਦੇ ਉੱਤੇ ਕਿ ਭਾਈ Gurdev Singh Kaunke ਨੂੰ ਜਿਹੜਾ ਉਹ ਪੁਲਿਸ ਹਿਰਾਸਤ ਦੇ ਵਿੱਚ ਭੇਦ ਭਰੇ ਹਾਲਤ ਦੇ ਵਿੱਚ ਜਿਹੜਾ ਕਤਲ ਕੀਤਾ ਗਿਆ।
ਹੂੰ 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 ਠੀਕ ਹੈ।
ਸੋ ਇਸ ਤੋਂ ਫਰਦਰ ਇਹਦੀ ਰਿਪੋਰਟ ਦੇ ਆਧਾਰ ਤੇ ਹੀ ਅਗਲੀ ਕਾਨੂੰਨੀ ਕਾਰਵਾਈ ਕਰਕੇ ਜੋ ਲਾਅ ਐਂਡ ਆਰਡਰ ਦੀ ਜਿਹੜੀ ਸੰਸਥਾ ਆ, ਪੁਲਿਸ ਆ ਜਾਂ ਹਨਾ ਸਰਕਾਰ ਆ, ਉਹਨਾਂ ਨੇ ਜਿਹੜਾ ਅਗਲੀ ਕਾਰਵਾਈ ਸਰਕਾਰ ਨੇ ਵੇਖਣਾ ਹੈ ਕਿ ਸੰਬੰਧਿਤ ਜਿਹੜੇ ਲੋੜੀਂਦੇ ਸਬੂਤ ਕਿਵੇਂ ਜਟਾਉਣੇ ਆ ਔਰ ਇਸ ਦੇ ਸਬੰਧ ਦੇ ਵਿੱਚ ਕੌਣ ਦੋਸ਼ੀ ਹੈ, ਕੌਣ ਨਹੀਂ ਦੋਸ਼ੀ ਔਰ ਅਸਲੀਅਤ ਕੀ ਹੈ, ਇਹ ਤੇ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਨਾ।
ਹੂੰ ਹੂੰ ਹੂੰ
ਉਹਨਾਂ ਦੀ ਤਿਵਾੜੀ ਸਾਹਿਬ ਦੀ ਰਿਪੋਰਟ ਦੇ ਵਿੱਚ ਤੇ ਭਾਈ ਕਾਉਂਕੇ ਨੂੰ ਪੁਲਿਸ ਦੁਆਰਾ ਜਿਹੜਾ ਭਗੌੜਾ ਕਰਾਰ ਦਿੱਤਾ ਗਿਆ ਉਸ ਗੱਲ ਨੂੰ ਝੁਠਲਾਇਆ ਔਰ ਇਹ ਗੱਲ ਉਹਦੇ ਵਿੱਚ ਆਇਦ ਕੀਤੀ ਹੈ ਕਿ ਗਵਾਹਾਂ ਨੇ ਜਿਹੜੇ ਚਸ਼ਮਦੀਦਾਂ ਨੇ ਇਹ ਗੱਲ ਤਸਦੀਕ ਕੀਤਾ ਕਿ ਉਹਨਾਂ ਦੀ ਪੁਲਿਸ ਹਿਰਾਸਤ ਦੌਰਾਨ ਹੀ ਜਿਹੜੀ ਭੇਦ ਭਰੀ ਜਿਹੜੀ ਗੁੰਮਸ਼ੁਦਗੀ ਹੋਈ ਜਾਂ ਮੌਤ ਹੋਈ।
ਹੂੰ ਠੀਕ ਹੈ, ਠੀਕ ਹੈ, ਹੂੰ ਠੀਕ ਹੈ। ਧੰਨਵਾਦ ਬੁੱਟਰ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਸਾਡੇ ਨਾਲ ਸਰਬਜੀਤ ਸਿੰਘ ਵੇਰਕਾ ਵੀ ਜੁੜ ਗਏ ਨੇ, ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ, ਜਿਸ ਵੱਲੋਂ ਰਿਪੋਰਟ ਸੌਂਪੀ ਗਈ ਹੈ। ਵੇਰਕਾ ਸਾਹਿਬ, ਕੀ ਕੁਝ ਤੱਥ ਮੈਂ ਜ਼ਿਕਰ ਕਰ ਰਿਹਾ ਸੀ ਤਲਵਿੰਦਰ ਬੁੱਟਰ ਹੋਰਾਂ ਦੇ ਨਾਲ, ਉਹਨਾਂ ਕਿਹਾ ਕਿ ਇੱਕ ਰਿਪੋਰਟ ਸੌਂਪੀ ਗਈ ਹੈ ਔਰ ਉਸ ਰਿਪੋਰਟ ਦੇ ਆਧਾਰ ਤੇ ਅੱਗੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਇਸ ਤੇ ਇੱਕ ਮਾਮਲਾ ਦਰਜ ਕਰਵਾਇਆ ਜਾਵੇ। ਕੋਈ ਤੱਥ ਸਾਂਝੇ ਕਰ ਸਕਦੇ ਹੋ ਕਿ ਕਿਵੇਂ ਉਸ ਚੀਜ਼ ਨੂੰ ਪ੍ਰੂਵ ਉਹਨਾਂ ਦੇ ਵਿੱਚ ਜਾਂ ਤੁਹਾਡੀ ਫਾਈਂਡਿੰਗਸ ਦੇ ਵਿੱਚ ਕੀ ਨਿਕਲ ਕੇ ਆਇਆ ਕਿ ਵਾਕਈ ਉਹਨਾਂ ਦਾ ਕਤਲ ਹੋਇਆ ਸੀ ਔਰ ਜਿਹੜੀ ਭਗੌੜੇ ਕਰਾਰ ਕਰਨ ਦੀ ਕਾਰਵਾਈ ਆ ਉਹ ਝੂਠੀ ਕਹਾਣੀ ਸੀ?
ਵੇਖੋ, ਇਹ ਕੇਸ 'ਚ ਜਿਵੇਂ ਆਪਾਂ ਸਾਰੇ ਜਾਣਦੇ ਵੀ 25 ਦਸੰਬਰ 1992 ਨੂੰ ਭਾਈ Gurdev Singh Kaunke ਨੂੰ ਉਹਨਾਂ ਦੇ ਘਰ ਤੋਂ ਜਿਹੜਾ ਪੁਲਿਸ ਲੈ ਕੇ ਗਈ ਸੀ।
ਜੀ ਜੀ
ਉਸ ਦਿਨ ਉਹ ਕਥਾ ਕਰ ਰਹੇ ਆਪਣੇ ਗੁਰਦੁਆਰਾ ਸਾਹਿਬ ਪਿੰਡ ਕਾਉਂਕੇ 'ਚ, ਉੱਥੋਂ ਉਹਨਾਂ ਨੂੰ ਘਰ ਲਿਆਂਦਾ ਗਿਆ। ਘਰੋਂ ਫਿਰ ਬਾਅਦ 'ਚ ਪੁਲਿਸ ਉਹਨਾਂ ਨੂੰ ਆਪਣੇ ਨਾਲ ਜਿਹੜਾ SHO ਸਦਰ ਜਗਰਾਉਂ ਹੀ, ਉਹਨਾਂ ਨੇ ਉਹਨਾਂ ਨੂੰ ਜਿਹੜਾ ਉੱਥੇ ਲਿਆਂਦਾ ਥਾਣੇ। ਥਾਣੇ ਤੋਂ ਬਾਅਦ 'ਚ ਉਹਨਾਂ ਨੂੰ ਕੁਝ ਦਿਨ ਸੀਆਈਏ ਸਟਾਫ ਰਹੇ, ਉਹਦੇ ਵਿੱਚ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਖਾਣਾ ਦਿੰਦਾ ਰਿਹਾ, ਕੱਪੜੇ ਦਿੰਦਾ ਰਿਹਾ, ਤੇ ਜਿਹੜੇ ਵਿਟਨੈਸ ਹੋਰ ਉੱਥੇ ਸਾਰੇ ਪਿੰਡ ਦੇ ਸਾਹਮਣੇ ਚੱਕਿਆ, ਜਿਹਦੇ ਵਿੱਚੋਂ ਬੀਪੀ ਤਿਵਾੜੀ ਉਹਨਾਂ ਨੇ ਕਰੀਬ 40 ਲੋਕਾਂ ਦੀਆਂ ਸਟੇਟਮੈਂਟ ਰਿਕਾਰਡ ਕੀਤੀਆਂ, ਜਿਨ੍ਹਾਂ ਦੇ ਸਾਹਮਣੇ ਉਹਨਾਂ ਨੂੰ ਘਰੋਂ ਤੋਂ ਲੈ ਕੇ ਆਏ ਸੀ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਚ ਕੁਝ ਬੰਦੇ ਸੀ ਜਿਹੜੇ ਹਿਰਾਸਤ 'ਚ ਸੀ ਉਸ ਟਾਈਮ ਤੇ ਹੋਰ ਕੇਸਾਂ 'ਚ, ਉਹਨਾਂ ਦੀਆਂ ਸਟੇਟਮੈਂਟ ਰਿਕਾਰਡ ਕੀਤੀਆਂ।
ਹੂੰ
ਉਹਨਾਂ ਦੱਸਿਆ ਵੀ ਕਾਉਂਕੇ ਸਾਹਿਬ ਉੱਥੇ ਉਹਨਾਂ ਦੇ ਨਾਲ ਹੀ ਜਦੋਂ ਇਲੀਗਲ ਉਹ ਕਨਫਾਈਨਮੈਂਟ 'ਚ ਹੀ, ਨਜਾਇਜ਼ ਹਿਰਾਸਤ 'ਚ ਹੀ, ਉਹਨਾਂ ਦੀਆਂ ਸਟੇਟਮੈਂਟ ਹੈਗੀਆਂ ਵਾ।
ਹੂੰ
ਫਿਰ ਜਿਹੜੀ ਇਹਨਾਂ ਨੇ ਬਾਅਦ 'ਚ ਜਿਹੜੀ ਕਹਾਣੀ ਬਣਾਈ ਉਹਨਾਂ ਨੂੰ ਇੱਕ ਮਰਡਰ ਕੇਸ 'ਚ ਇੰਪਲੀਕੇਟ ਕਰਨ ਦੀ, ਉਹਨਾਂ ਨੂੰ ਫਸਾਉਣ ਦੀ ਤੇ ਫਿਰ ਭੱਜਣ ਦੀ ਜਿਹੜੀ ਕਹਾਣੀ ਬਣਾਈ ਵੀ ਉਹ ਭੱਜ ਗਏ, ਖਾੜਕੂਆਂ ਨੇ ਹਮਲਾ ਕੀਤਾ ਤੇ ਜਦੋਂ ਹਥਿਆਰਾਂ ਦੀ ਬਰਾਮਦੀ ਲਈ ਉਹਨਾਂ ਨੂੰ ਲੈ ਕੇ ਗਏ, ਹੱਥਕੜੀ ਤੋੜ ਕੇ ਭੱਜ ਗਏ।
ਹੂੰ ਹੂੰ ਹੂੰ
ਉਹਦੇ ਜਿਹੜੇ ਡਾਕੂਮੈਂਟ ਆ, ਦੋਵੇਂ ਪੁਲਿਸ ਫਾਈਲਾਂ, ਇੱਕ 181 ਨੰਬਰ FIR ਆ 92 ਦੀ, ਇੱਕ 1 ਨੰਬਰ FIR ਆ ਜਿਹੜੀ 93 ਦੀ, ਇੱਕ ਭੱਜਣ ਵਾਲੀ FIR, ਇੱਕ ਮਰਡਰ ਵਾਲੀ। ਉਹ ਸਫੀਸ਼ੀਐਂਟ ਐਵੀਡੈਂਸ ਹੈਗਾ।
ਹੂੰ
ਇਹਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਆਉਂਦੀਆਂ ਵਾ ਵੀ ਪੁਲਿਸ ਅਫਸਰ ਜਿਹੜੇ ਕੋਈ ਮਰ ਚੁੱਕੇ ਆ, ਜਿਵੇਂ ਸਵਰਨ ਸਿੰਘ SSP, ਜਾਂ ਜਿਹੜੇ ਇੱਕ ਹਰਭਗਵਾਨ ਸਿੰਘ ਆ, ਇਹਨਾਂ ਦੇ ਬਾਰੇ ਆਉਂਦਾ ਵੀ ਉਹਨਾਂ ਦੀ ਡੈਥ ਹੋ ਗਈ ਹੈ। ਜਿਵੇਂ ਇੰਸਪੈਕਟਰ ਜਿਹੜੇ ਆ ਗੁਰਮੀਤ ਸਿੰਘ, ਉਹ ਜੀਂਦੇ ਆ, ਜਿਨ੍ਹਾਂ ਨੇ ਫਰਦਾਂ ਤੇ ਸਾਈਨ ਕੀਤੇ, ਜਾਲੀ ਫਰਦਾਂ ਬਣੀਆਂ ਜਿਹੜੀਆਂ, ਜਿਵੇਂ ਬੀਪੀ ਤਿਵਾੜੀ ਉਹਨਾਂ ਨੇ ਕਿਹਾ, ਉਹ ਸਾਰੇ ਬੰਦੇ ਜਿਹੜੇ ਅਕਿਊਜ਼ਡ ਬਣਦੇ ਆ ਜਿਨ੍ਹਾਂ ਨੇ ਵੀ ਕੋਈ ਡਾਕੂਮੈਂਟ ਸਾਈਨ ਕੀਤਾ।
ਇਹ ਤਿਵਾੜੀ ਸਾਹਿਬ ਨੇ ਕਦੋਂ ਸਬਮਿਟ ਕੀਤੀ ਸੀ ਜੀ ਰਿਪੋਰਟ?
ਵੇਖੋ, ਇਹ 1997 ਚ ਪੰਜਾਬ 'ਚ ਜਿਹੜੀ ਅਕਾਲੀ ਗੌਰਮੈਂਟ ਜਦੋਂ ਫਾਰਮ ਹੋਈ ਆ ਤੇ ਇਹ ਸਾਰੇ ਸਿੱਖ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਸੀ, ਜਸਟਿਸ ਅਜੀਤ ਸਿੰਘ ਬੈਂਸ ਵਗੈਰਾ, ਇਹਨਾਂ ਸਾਰਿਆਂ ਨੇ ਜਾ ਕੇ ਕੰਪਲੇਂਟ ਕੀਤੀ ਵੀ ਜੇ ਆਪਾਂ ਜਥੇਦਾਰ ਦਾ ਜਿਹੜਾ ਕੇਸ ਆ ਇਹਦੇ 'ਚ ਇਨਕੁਆਇਰੀ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਤੇ ਅਕਾਲੀ ਗੌਰਮੈਂਟ ਨੇ 98 'ਚ ਇਹਦੀ ਇਨਕੁਆਇਰੀ ਮਿਸਟਰ ਬੀਪੀ ਤਿਵਾੜੀ ਜਿਹੜੀ ਹੈ ਉਹਨਾਂ ਨੂੰ Additional Director General of Police Punjab ਜਿਹੜੇ ਸੀ ਉਹਨਾਂ ਨੂੰ ਦਿੱਤੀ ਸੀ, ਤੇ 99 'ਚ ਉਹਨਾਂ ਨੇ ਰਿਪੋਰਟ ਸਬਮਿਟ ਕਰਤੀ, ਪਰ ਬਦਕਿਸਮਤੀ ਨਾਲ ਇਹ 25 ਸਾਲ ਰਿਪੋਰਟ ਜਿਹੜੀ ਹੈ ਨਾ ਦੇ ਬਾਹਰ ਆਈ, ਨਾ ਹੀ ਇਹਦੇ ਤੇ ਕੋਈ ਐਕਸ਼ਨ ਹੋਇਆ।
ਠੀਕ ਹੈ, ਹੂੰ ਹੂੰ
ਤੇ ਜਥੇਦਾਰ ਉਹਨਾਂ ਨੂੰ ਈਵਨ ਜਿਹੜਾ ਅਸੀਂ ਰਿਕਾਰਡ ਦਿੱਤਾ ਸਿੰਘ ਸਾਹਿਬ ਨੂੰ, ਗਿਆਨੀ ਰਘਬੀਰ ਸਿੰਘ ਉਹਨਾਂ ਨੂੰ, ਉਹਦੇ ਵਿੱਚ ਇਹਨਾਂ ਨੂੰ ਕ੍ਰਾਈਮ ਡਾਇਰੀ ਦਿੱਤੀ ਹੈ ਵੀ ਅੱਜ ਤੱਕ ਇਹ ਕੇਸ ਦੇ ਵਿੱਚ ਜਥੇਦਾਰ bhai gurdev singh kaunke ਜਿਹੜੇ ਭਗੌੜੇ ਵਿਖਾਏ ਆ, ਹੁਣ ਉਹਦੇ ਤੋਂ ਕੋਈ ਨਾ ਨਹੀਂ ਕਰ ਸਕਦਾ।
ਹੂੰ ਨਹੀਂ, ਇਹ ਰਿਪੋਰਟ ਗਵਰਨਮੈਂਟ ਨੂੰ ਸਬਮਿਟ ਹੋਈ ਸੀ।
ਇਹ ਗੌਰਮੈਂਟ, ਪੰਜਾਬ ਗੌਰਮੈਂਟ ਨੂੰ 99 ਚ ਸਬਮਿਟ ਹੋਈ ਸੀ ਬੀਪੀ ਤਿਵਾੜੀ ਵਾਲੀ, ਤੇ ਪਰ ਉਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ, ਰੌਲਾ ਪੈਂਦਾ ਰਿਹਾ ਹਮੇਸ਼ਾ।
ਹੂੰ
ਹੁਣ ਵੀ ਜਨਵਰੀ ਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ, ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਸਰਕਾਰ ਨੂੰ ਫਿਰ ਹਦਾਇਤ ਕੀਤੀ ਵੀ ਉਹ ਇਹਨੂੰ ਜਨਤਕ ਕਰੇ ਤੇ ਇਹਦੇ ਤੇ ਕਾਰਵਾਈ ਕਰੇ, ਪਰ ਉਹ ਕਦੀ ਹੁੰਦੀ ਨਹੀਂ।
ਹੂੰ ਤੇ ਇਹ ਫਿਰ ਹੁਣ ਕਿਸ ਤਰੀਕੇ ਨਾਲ ਬਾਹਰ ਆਈ ਹੈ?
ਕਿਉਂ? ਵੇਖੋ, ਅਸੀਂ ਆਪਣੇ ਸੋਰਸ ਦੇ ਥਰੂ, ਜਿਵੇਂ ਸਾਡੇ ਸਾਰੇ ਕੇਸਾਂ 'ਚ ਹੁੰਦਾ ਵੀ ਅਸੀਂ ਲੱਗੇ ਰਹਿੰਦੇ ਆ, ਉਹਦੇ 'ਚ ਸਾਨੂੰ ਸਕਸੈਸ ਮਿਲੀ, ਰਿਪੋਰਟ ਸਾਡੇ ਕੋਲ ਆਈ।
ਠੀਕ ਹੈ,
ਅਸੀਂ ਉਹ ਸੋਚਿਆ ਵੀ ਸਭ ਤੋਂ ਐਪਰੋਪ੍ਰੀਏਟ ਅਥਾਰਟੀ ਕੀ ਹੈ, ਜੇ ਅਸੀਂ ਸਰਕਾਰ ਕੋਲ ਜਾਂਦੇ ਹਾਂ ਜਾਂ ਕੋਰਟ 'ਚ ਜਾਂਦੇ ਫਿਰ ਸਾਲਾਂ ਬੱਧੀ ਲੰਘ ਜਾਂਦੇ। ਅਸੀਂ ਕਿਹਾ ਵੀ ਅਕਾਲ ਤਖਤ ਸਾਹਿਬ ਜੇ ਇੱਕ ਜਥੇਦਾਰ ਦੀ ਮੌਤ ਸੰਬੰਧੀ ਇਨਕੁਆਇਰੀ ਨਹੀਂ ਹੋ ਸਕਦੀ, FIR ਨਹੀਂ ਹੋ ਸਕਦੀ, ਤੇ ਫਿਰ ਆਮ ਲੋਕਾਂ ਦਾ ਕੀ ਪੰਜਾਬ 'ਚ ਹਾਲ ਹੋਊਗਾ?
ਹੂੰ
30 ਸਾਲ ਹੋ ਗਏ ਇਸ ਵਾਕਿਆ ਨੂੰ। ਅਸੀਂ ਇਹ ਕਰਕੇ ਅਕਾਲ ਤਖਤ ਸਾਹਿਬ ਨੂੰ ਦਿੱਤੀ ਵੀ ਉਹ।
ਮਤਲਬ ਤੁਸੀਂ ਮੈਂ ਥੋੜਾ ਜਿਹਾ ਟੈਕਨੀਕਲੀ ਜਾਨਣਾ ਚਾਹਣਾ, ਤੁਸੀਂ ਰਿਪੋਰਟ ਕਾਪੀ ਲੈ ਲਈ, ਤੁਹਾਡੇ ਕੋਲ ਆ ਗਈ, ਕਿਸੇ ਵੀ ਸੋਰਸ ਦੇ ਜ਼ਰੀਏ ਆਈ, ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਡੇ ਕੋਲੇ ਰਿਪੋਰਟ ਦੀ ਕਾਪੀ ਆ ਗਈ,
ਹਾਂਜੀ ਹਾਂਜੀ ਹਾਂਜੀ।
ਉਸ ਦੇ ਆਧਾਰ ਜੀ।
ਅਸੀਂ ਰਿਪੋਰਟ ਦੀ ਕਾਪੀ ਆ ਗਈ। ਅਸੀਂ ਆਪਣੀ ਇਨਕੁਆਇਰੀ ਜਿਸ ਤਰ੍ਹਾਂ PHR ਵੱਲੋਂ ਅਸੀਂ ਆਪਣੀ ਇਨਕੁਆਇਰੀ ਕੀਤੀ, ਵਿਟਨੈਸ ਨੂੰ ਇੰਡੀਪੈਂਡੈਂਟਲੀ ਮਿਲੇ, ਹੋਰ ਐਵੀਡੈਂਸ ਇਕੱਠਾ ਕੀਤਾ। ਜਿਹੜੀ ਮਰਡਰ ਦਾ ਕੇਸ 307 ਦਾ ਜਿਹੜਾ ਅਟੈਂਪਟ ਟੂ ਮਰਡਰ the case, ਉਹਨਾਂ ਦੀਆਂ ਸਾਰੀਆਂ ਪੁਲਿਸ ਫਾਈਲਸ ਲਈਆਂ, ਫਿਰ ਜਿਹੜਾ ਕ੍ਰਾਈਮ ਰਜਿਸਟਰ ਲਏ ਤੇ ਅੱਜ ਤੱਕ ਉਹਨਾਂ ਦੀ ਜਿਹੜੀ ਕ੍ਰਾਈਮ ਰਜਿਸਟਰ 'ਚ ਜਿਹੜੀ punjab government ਨੂੰ, DGP ਨੂੰ ਰਿਪੋਰਟ ਜਾਂਦੀ, ਉਹਦੇ 'ਚ ਜਥੇਦਾਰ ਉਹਨਾਂ ਨੂੰ ਭਗੌੜੇ ਵਿਖਾਇਆ, ਭਗੌੜੇ ਦੋਸ਼ੀ। ਇਹ ਕਰਕੇ ਅਸੀਂ ਉਹ ਸਾਰਾ ਡਾਟਾ ਇਕੱਠਾ ਕਰਕੇ ਜਿਹੜੇ ਉਹਨਾਂ ਦੇ ਨਾਲ ਰਹੇ, ਹਵਾਲਾਤਾਂ 'ਚ ਰਹੇ, ਬਾਬਾ ਕਾਲਾ ਸਿੰਘ ਜਿਵੇਂ, ਅਖੀਰ 'ਚ ਉਹਨਾਂ ਨੂੰ ਵਿਟਨੈਸ ਕੀਤਾ ਬਾਬਾ ਕਾਲਾ ਸਿੰਘ ਨੇ। ਜਦੋਂ ਅਸੀਂ ਉਹਨਾਂ ਨੂੰ ਮਿਲੇ, ਉਹਨਾਂ ਦੱਸਿਆ ਵੀ ਉਹਦੇ ਇੱਕ ਸਾਈਡ ਤੇ ਇੱਕ ਬੰਦਾ ਪਿਆ ਸੀ, ਉਹਦੀਆਂ ਲੱਤਾਂ ਕੰਨਾਂ ਨੂੰ ਲੱਗੀਆਂ, ਲੱਤਾਂ ਦੋਵੇਂ ਟੁੱਟ ਗਈਆਂ ਸੀ, ਸਿਰਫ ਅੱਖਾਂ ਉਹ ਲਾਗੇ ਵੇਖਿਆ, ਅੱਖਾਂ ਚੱਲਣ ਦੀਆਂ, ਉਹਨਾਂ ਨੂੰ ਪਛਾਣ ਲਿਆ ਵੀ ਇਹ ਤੇ ਭਾਈ ਕਾਉਂਕੇ ਆ। ਪਰ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਗਿਆ ਵੀ ਪੁਲਿਸ ਨੇ ਕਿਹਾ ਵੀ ਤੁਸੀਂ ਅੰਦਰ ਕਿਵੇਂ ਆ ਗਏ ਸੀ ਇਸ ਸਟਾਫ 'ਚ, ਉਹਨਾਂ ਨੂੰ ਬਾਹਰ ਕੱਢਤਾ। ਉਹ ਲਾਸਟ ਵਿਟਨੈਸ ਜਿਹੜੇ ਸਾਨੂੰ ਮਿਲੇ ਵੀ ਜਿੰਨਾ ਅਖੀਰ 'ਚ ਉਹਨਾਂ ਵੇਖਿਆ।
ਨਹੀਂ, ਇਹ ਜਿਹੜੀ ਵੇਰਕਾ ਸਾਹਿਬ, ਇਹ ਜਿਹੜੀ ਤਿਵਾੜੀ ਸਾਹਿਬ ਨੇ ਰਿਪੋਰਟ ਸਬਮਿਟ ਕੀਤੀ ਹੈ, ਉਹਦੇ 'ਚ ਲਿਖਿਆ ਵੀ ਉਹ ਭਗੌੜੇ ਨੇ ਜਾਂ ਰਿਪੋਰਟ 'ਚ ਲਿਖਿਆ ਵੀ ਉਹ ਕਹਾਣੀ ਗਲਤ ਸੀ?
ਨਹੀਂ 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 ਨਹੀਂ, ਤਿਵਾੜੀ ਸਾਹਿਬ ਦੀ ਰਿਪੋਰਟ 'ਚ ਸਿਰਫ ਇੰਨਾ ਲਿਖਿਆ ਵਾ ਵੀ ਗੁਰਮੀਤ ਸਿੰਘ ਉਹਨਾਂ ਨੂੰ 25 ਦਸੰਬਰ 1992 ਨੂੰ ਚੁੱਕ ਕੇ ਲਿਆਏ, ਉਹਨਾਂ ਨੂੰ ਇਲੀਗਲ ਕਨਫਾਈਨਮੈਂਟ ਹੈ, ਉਹਨਾਂ ਨੂੰ ਨਜਾਇਜ਼ ਹਿਰਾਸਤ 'ਚ ਰੱਖਿਆ।
ਹੂੰ
ਫਿਰ ਉਹਨਾਂ ਦੇ ਮਰਡਰ ਤੇ ਜਿਹੜੀ ਆਪਣੀ ਤੁਹਾਡੀ ਭਗੌੜੇ ਹੋਣ ਵਾਲੀ ਕਹਾਣੀ ਆ, ਉਹਦੇ ਬਾਬਤ ਝੂਠੇ ਕਾਗਜ਼ਾਤ ਤਿਆਰ ਕੀਤੇ।
ਹੂੰ
ਉਹਨਾਂ ਨੇ ਇਹ ਰਿਕਮੈਂਡ ਕੀਤਾ ਵੀ FIR ਦਰਜ ਕਰੋ, ਇਹਨੂੰ ਇਨਵੈਸਟੀਗੇਟ ਕਰੋ ਤੇ 173 CRPC ਦੀ ਰਿਪੋਰਟ ਅਦਾਲਤ 'ਚ ਦਿਓ, ਫਾਈਨਲ ਰਿਪੋਰਟ ਜੋ ਕਹਿੰਦੇ ਆਪਾਂ ਚਲਾਨ।
ਠੀਕ ਹੈ। ਹੂੰ ਹੂੰ
ਠੀਕ ਹੈ, ਅਸੀਂ ਉਹਦੇ ਤੋਂ ਅੱਗੇ ਜਾ ਕੇ ਕੰਮ ਕੀਤਾ ਵੀ ਆਪਾਂ ਵੇਖੀਏ ਇਹਨਾਂ ਕੇਸਾਂ 'ਚ ਬਣਿਆ ਕੀ ਹੈ। ਜਿਹੜਾ ਮਰਡਰ ਦਾ ਕੇਸ ਸੀ, ਦੂਜਾ ਕੀ, ਜਦੋਂ ਤਿਵਾੜੀ ਸਾਹਿਬ ਦੀ, ਉਹਨਾਂ ਨੇ ਤਿਵਾੜੀ ਸਾਹਿਬ ਦੀ ਤੁਸੀਂ ਰਿਪੋਰਟ ਪੜ੍ਹੋ, ਉਹਨਾਂ ਨੂੰ ਪੂਰਾ ਰਿਕਾਰਡ ਦਿੱਤਾ ਹੀ ਨਹੀਂ ਗਿਆ।
ਠੀਕ ਹੈ।
ਉਹਨਾਂ ਦੇ ਪ੍ਰਾਈਮਾ ਫੇਸ ਹੀ ਕਹਿਤਾ ਵੀ FIR ਬਣਦੀ, FIR ਦਰਜ ਕਰੋ।
ਹੂੰ
ਜੇ FIR ਹੁੰਦੀ, ਇਨਵੈਸਟੀਗੇਸ਼ਨ ਹੁੰਦੀ, ਤੇ ਫਿਰ ਅੱਜ ਉਹ ਕਟਹਿਰੇ 'ਚ ਖਲੋਂਦੇ ਪੁਲਿਸ ਅਫਸਰ ਜਿਨ੍ਹਾਂ ਨੇ ਇਹ ਸਾਰਾ ਗਲਤ ਕੰਮ ਕੀਤੇ।
ਹੂੰ ਠੀਕ ਹੈ। ਸੋ ਹੁਣ ਤੁਸੀਂ ਫਿਰ ਉਸ ਦੇ ਆਧਾਰ ਤੇ ਚਾਹ ਰਹੇ ਹੋ ਵੀ ਇਸ ਦੀ ਹੁਣ ਇਨਵੈਸਟੀਗੇਸ਼ਨ ਹੋਵੇ ਨਵੇਂ ਸਿਰੇ ਤੋਂ ਔਰ FIR ਦਰਜ ਕਰਕੇ।
ਵੇਖੋ, ਉਹ ਇਨਕੁਆਇਰੀ ਹੋਈ ਸੀ, ਇਨਕੁਆਇਰੀ ਤੇ ਇਨਵੈਸਟੀਗੇਸ਼ਨ 'ਚ ਫਰਕ ਹੈ।
ਫਰਕ ਹੁੰਦਾ ਹੈ। ਹੂੰ
ਬਿਲਕੁਲ, ਜਦੋਂ ਕ੍ਰਾਈਮ ਹੋਇਆ ਤੇ FIR ਦਰਜ ਹੋਣੀ ਆ, ਇਹ ਫਸਟ ਇਨਫੋਰਮੇਸ਼ਨ ਰਿਪੋਰਟ ਹੈ, ਉਹ ਤੋਂ ਬਾਅਦ ਚ ਇਨਵੈਸਟੀਗੇਸ਼ਨ ਹੋਣੀ ਆ, ਸਾਰਾ ਐਵੀਡੈਂਸ ਇਕੱਠਾ ਹੋਣਾ ਵਾ।
ਹੂੰ
ਇਹਦੇ ਵਿੱਚ ਹਾਲੇ ਤੱਕ ਇਨਵੈਸਟੀਗੇਸ਼ਨ ਹੋਈ ਨਹੀਂ, ਪ੍ਰਾਈਮਾ ਫੇਸੀ ਕੇਸ ਬਣ ਗਿਆ, ਹੁਣ ਤੇ FIR ਦਰਜ ਕਰੋ।
ਠੀਕ ਹੈ। ਹਾਲੇ ਸਿਰਫ ਇਨਕੁਆਇਰੀ ਰਿਪੋਰਟ ਆਈ ਹੈ ਮੁੱਢਲੇ ਤੌਰ ਤੇ।
ਇਨਕੁਆਇਰੀ ਰਿਪੋਰਟ ਹੈ, ਮੁੱਢਲੇ ਤੌਰ ਤੇ ਆਈ, ਤੇ FIR ਦਰਜ ਕਰਕੇ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਨੀ ਪਊਗੀ। ਜਿਹੜੇ ਬੰਦੇ ਜੀਂਦੇ, ਜਿਹੜੇ ਪੁਲਿਸ ਅਫਸਰ ਮਰ ਗਏ, ਉਹਨਾਂ ਦੀ ਵੀ ਜੋ ਕੰਪਲੀਸਿਟੀ ਉਹ ਸਾਹਮਣੇ ਲਿਆਉਣੀ ਪਊਗੀ। ਫਿਰ ਦੂਜਾ ਸਾਡਾ ਦੋ ਇਸ਼ੂ ਹੀ, ਪਹਿਲਾ ਹੈਗਾ ਵੀ ਇਹ ਕੇਸ ਤੇ FIR ਦਰਜ ਹੋਵੇ, ਉਹਨਾਂ ਨੂੰ ਸਜ਼ਾਵਾਂ ਮਿਲਣ।
ਹੂੰ ਹੂੰ
ਦੂਜਾ ਇਸ਼ੂ ਵੀ 99 ਤੋਂ ਲੈ ਕੇ 2023 ਤੱਕ ਇਹ ਰਿਪੋਰਟ ਬੰਦ ਕਿਵੇਂ ਰਹੀ, ਦੱਬੀ ਕਿਵੇਂ ਰਹੀ, ਇਹ ਕਿਹੜੇ ਕਿਹੜੇ ਬੰਦੇ, ਕਿਹੜੀਆਂ ਤਾਕਤਾਂ ਸੀ ਜਿਹੜੀਆਂ ਇਹਨੂੰ ਦਬਾ ਕੇ ਰੱਖਿਆ ਜਿਨ੍ਹਾਂ ਨੇ।
ਹੂੰ
ਸਾਡੇ ਦੋ ਇਸ਼ੂ ਸੀ, ਜਥੇਦਾਰ ਸਾਹਿਬ ਨੂੰ ਦੋ ਬੇਨਤੀਆਂ ਸੀ ਸਾਡੀਆਂ।
ਹੂੰ ਠੀਕ ਹੈ, ਸ਼ੁਕਰੀਆ ਵੇਰਕਾ ਸਾਹਿਬ ਪੂਰੀ ਤਫਸੀਲ ਨਾਲ ਜਾਣਕਾਰੀ ਦੇਣ ਲਈ, ਸਾਡੇ ਨਾਲ ਇਹ ਇਸ ਇਸ਼ੂ ਤੇ, ਇਸ ਮੁੱਦੇ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ।
Thank you.
ਤਾਂ ਇਹ ਉਹ ਸਿੱਖ ਆਰਗੇਨਾਈਜੇਸ਼ਨ ਦੇ ਨੁਮਾਇੰਦੇ ਨੇ ਜਾਂ ਉਸ ਨਾਲ ਜੁੜੇ ਹੋਏ ਨੇ ਜਿਨ੍ਹਾਂ ਵੱਲੋਂ ਰਿਪੋਰਟ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪੀ ਗਈ ਹੈ। ਸੋ ਇਸ ਰਿਪੋਰਟ ਦੇ ਆਧਾਰ ਤੇ ਹੁਣ ਅੱਗੇ ਪਰਚਾ ਦਰਜ ਕਰਕੇ ਫਿਰ ਜਾਂਚ ਕਰਨ ਦੀ ਮੰਗ ਕੀਤੀ ਗਈ ਹੈ, ਕਿਉਂਕਿ ਹਾਲੇ ਤੱਕ ਮੁੱਢਲੇ ਤੌਰ ਤੇ ਰਿਪੋਰਟ ਸੀ ਔਰ ਉਸ ਤੋਂ ਬਾਅਦ ਜਿਹੜੀ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਸੀ ਉਸਨੇ ਆਪਣੇ ਪੱਧਰ ਤੇ, ਜੋ ਵੇਰਕਾ ਸਾਹਿਬ ਦੱਸ ਰਹੇ ਸੀ ਕਿ ਉਸਨੇ ਆਪਣੇ ਪੱਧਰ ਤੇ ਕੁਝ ਫੈਕਟ ਇਕੱਠੇ ਕੀਤੇ ਨੇ ਜਿਸ ਦੇ ਆਧਾਰ ਤੇ FIR ਬਣਦੀ ਹੈ, ਉਸ ਪੁਰਾਣੀ 1998 ਦੀ ਰਿਪੋਰਟ ਨੂੰ ਆਧਾਰ ਬਣਾ ਕੇ ਜੋ ਉਸ ਵੇਲੇ ਸੰਬੰਧਿਤ ਅਫਸਰਾਂ ਵੱਲੋਂ ਸਰਕਾਰ ਦੇ ਕੋਲ ਸਬਮਿਟ ਕੀਤੀ ਗਈ ਸੀ।